ਕੀ ਫਾਇਦਾ, ਕੀ ਫਾਇਦਾ, ਫਾਇਦਾ ਕੀ ਇਹਨੂੰ? ਓਏ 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 ਓਏ, ਉਹ ਗੱਡੀ ਤੁਰ ਪੈਣੀ ਆ।
ਓ ਬਾਈ ਜਵਾਕ।
ਅੱਗੇ ਜਾ ਕੇ ਆ, ਜਾ ਕੇ ਆ, ਉੱਥੇ ਪੁਲਿਸ ਵਾਲੇ ਨੂੰ ਰੁਕਾ ਜਾ ਕੇ ਗੱਡੀ। ਭੱਜ ਕੇ ਜਾ ਉੱਥੇ, ਭੱਜ ਕੇ ਜਾ, ਫਟਾਫਟ ਜਾ, ਭੱਜ ਕੇ ਜਾ ਫਟਾਫਟ। ਪੁਲਿਸ ਵਾਲੇ ਨੂੰ ਕਹਿ ਕੇ ਰੁਕਾ ਗੱਡੀ ਫਟਾਫਟ।
ਲਾਓ ਲਾਓ ਗੱਡੀ ਮਗਰ ਲਾਓ ਬਾਈ ਉਹਨਾਂ ਦੇ।
ਇਹ ਸਾਡਾ ਸਾਡਾ ਡਰਾਈਵਰ ਭਰਾ ਹੈ ਸਰਦਾਰ, ਇਹਨੇ ਇੰਨੀ ਗੱਲ ਕਹੀ ਬਈ ਥੱਲੇ ਆਉਣਾ, ਸਾਈਡ ਤੇ ਹੋ ਜਾ।
ਇਹ ਰੌਂਗ ਸਾਈਡ ਥੱਲੇ ਦੀ ਬਰਾਬਰ ਦੀ ਆਏ, ਪਹਿਲਾਂ ਗੱਡੀ ਨਾਲ ਗੱਡੀ ਲਾ ਦਿੰਦੇ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ 'ਤੇ ਗਏ ਤਾਂ ਪੁਲ 'ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਅਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਅਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਅਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੁੱਲ੍ਹੀ, ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ। ਅਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਅਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ 'ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸ ਪੀ ਸਾਹਿਬ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਇੱਕ ਹਾਦਸਾ ਹੋਇਆ ਸੀਗਾ ਜਿਹਦੇ ਵਿੱਚ ਕੁਝ ਮੁੰਡਿਆਂ ਨੇ ਸਰਕਾਰੀ ਪੰਜਾਬ ਰੋਡਵੇਜ਼ ਬੱਸ ਘੇਰ ਕੇ ਉਹਦੇ ਬੁਰੀ ਤਰ੍ਹਾਂ ਉਹਦੇ ਸ਼ੀਸ਼ੇ ਭੰਨਤੇ, ਫਰੰਟ ਸ਼ੀਸ਼ਾ ਸਾਰਾ ਭੰਨਤਾ, ਸਾਈਡ ਦੀ ਟਾਕੀ ਭੰਨਤੀ, ਕੰਡਕਟਰ ਦੇ ਕੋਈ ਗੁੰਝੀਆਂ ਸੱਟਾਂ ਮਾਰੀਆਂ, ਮੁੱਕੀਆਂ ਮਾਰੀਆਂ। ਤਾਂ ਜਿਸ ਤੋਂ ਬਾਅਦ ਘਟਨਾ ਦਾ ਪਤਾ ਲੱਗਿਆ ਤਾਂ ਅਸੀਂ ਮੌਕੇ ਤੇ ਮੌਕੇ ਤੇ ਫੌਰੀ ਤੌਰ ਤੇ ਪਹੁੰਚ ਗਏ ਤੇ ਕੁਝ ਹੀ ਘੰਟਿਆਂ ਵਿੱਚ ਸਾਰੇ ਮੁੰਡਿਆਂ ਨੂੰ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਦੇ ਦਿੱਤੇ ਨੇਗੇ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਪਹਿਲਾਂ ਤਾਂ ਇਹਨਾਂ ਦੇ ਕਿਡਨੈਪਿੰਗ ਤਿੰਨ ਸੌ ਸੱਤ ਵਗੈਰਾ ਇਦਾਂ ਦੀਆਂ ਧਾਰਾਵਾਂ ਦੇ ਇੱਕ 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 ਪਰਚਾ ਇਹਨਾਂ ਤੇ ਪਹਿਲਾਂ ਹੈਗਾ ਜਿਹੜਾ ਅੰਡਰ ਟ੍ਰਾਇਲ ਹੈ ਤੇ ਉਹ ਤੇ ਹੁਣ ਇਹ ਬੇਲ ਆਊਟ ਨੇਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਹ ਚੇਤਾਵਨੀ ਵੀ ਸਮਝ ਲਓ, ਮੇਰੀ ਬੇਨਤੀ ਵੀ ਸਮਝ ਲਓ, ਬਤੌਰ ਮੁੱਖ ਅਫਸਰ ਸਿਟੀ ਧੂਰੀ ਦਾ ਮੇਰੇ ਮੈਂ ਆਪਣੇ ਧੂਰੀ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਜਿਹੀ ਵਾਰਦਾਤ ਨਹੀਂ ਹੋਣ ਦੇਣੀ ਜਿੱਥੇ ਕਿ ਪਬਲਿਕ ਪੀਸ ਖਰਾਬ ਹੋਵੇ।